ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੌਦਾਂ ਸਾਲ ਤੋਂ ਹੁਣ ਤੱਕ ਇਲੈਕਸ਼ਨ ਹੀ ਨਹੀਂ ਹੋਈ। ਇਹ ਗੱਲਾਂ ਸਿਮਰਨਜੀਤ ਸਿੰਘ ਮਾਨ ਵੱਲੋਂ ਕਹੀਆਂ ਗਈਆਂ। ਜਿਹੜੀ ਸਾਡੀ ਸਿਰਮੌਰ ਸੰਸਥਾ ਹੈ ਸ਼੍ਰੋਮਣੀ ਕਮੇਟੀ, ਉਸ ਨੂੰ ਬਾਗਡੋਰ ਨੂੰ ਸਿਰਫ ਅਕਾਲੀ ਦਲ ਸੰਭਾਲ ਰਿਹਾ ਅਤੇ ਜਿਹੜੇ ਇਸ ਦੇ ਜਿਹੜੇ ਸਿੱਖੀ ਦੇ ਮੁੱਦੇ ਨੇ, ਜਿਵੇਂ ਹੁਣ ਕੰਗਣਾ ਰਣੌਤ ਹੈ, ਉਹ ਹੁਣ ਸਿੱਖਾਂ ਨੂੰ ਢਾਹ ਲਾ ਰਹੀ ਹੈ। ਇਸ ਬਾਰੇ ਜਿਹੜੇ ਫੈਸਲੇ ਨੇ ਇਹ ਲੈਣੇ ਚਾਹੀਦੇ ਨੇ। ਜੇ ਇਸ ਦੀ ਇਲੈਕਸ਼ਨ ਹੋਵੇ ਅਤੇ ਜਿਹੜਾ ਸ਼੍ਰੋਮਣੀ ਕਮੇਟੀ ਹੈ ਸਹੀ ਹੱਥਾਂ ਦੇ ਵਿੱਚ ਆਵੇ, ਤਾਂ ਅਸੀਂ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਕੀ ਕਰ ਸਕਦੀ ਹੈ ਅਤੇ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਇਹ ਸ਼ਖਸੀਅਤਾਂ ਸਾਨੂੰ ਆੜੇ ਹੱਥੀਂ ਲੈਂਦੀਆਂ ਨੇ ਅਤੇ ਸਿੱਖਾਂ ਦੇ ਅਕਸ਼ ਨੂੰ ਖਰਾਬ ਕਰਦੀਆਂ ਨੇ, ਉਹਨਾਂ ਨੂੰ ਅਸੀਂ ਸਬਕ ਸਿਖਾ ਦਈਏ। ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਕਦੇ ਪ੍ਰੈਸ ਦੇ ਉੱਤੇ ਤਾਂ ਬੈਠਾ ਨਹੀਂ, ਪਰ ਅੱਜ ਮੈਨੂੰ ਬਿਠਾਤਾ ਤੇ ਮੈਨੂੰ ਥੋੜ੍ਹੀ ਜਿਹੀ ਸ਼ਰਮ ਵੀ ਆਉਂਦੀ ਹੈ ਕਿ ਤੁਸੀਂ ਤਾਂ ਚੌਦਾਂ ਹਿੱਸਾ ਹੈਗੇ ਆ, ਚੌਥਾ ਪਿਲਰ ਸਾਡੀ ਸਟੇਟ ਦਾ, ਤੇ ਤੁਹਾਡੇ ਬਰਾਬਰ ਬੈਠਣਾ ਚਾਹੀਦਾ ਜਾਂ ਤੁਹਾਡੇ ਥੱਲੇ ਬੈਠਣਾ ਚਾਹੀਦਾ। ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਜੀ। ਤੇ ਗੱਲ ਹੈਗੀ ਹੈ, ਇੱਕ ਤਾਂ ਗਰੀਬਾਂ ਦੀ ਹੈ, ਇੱਕ ਸਿੱਖਾਂ ਦੀ ਹੈ। ਹੁਣ ਚੌਦਾਂ ਸਾਲ ਹੋ ਗਏ ਹੈ ਸਾਡੇ ਐਸ ਜੀ ਪੀ ਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਜਦ ਕਿ ਸਿੱਖਾਂ ਦੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀਗੀ। ਤੇ ਜੇ ਇੱਕ ਜ਼ਰੂਰੀ ਘੱਟ ਗਿਣਤੀ ਸਿੱਖਾਂ ਦੇ ਪਾਰਲੀਮੈਂਟ ਦੇ ਇਲੈਕਸ਼ਨ ਵੱਧ ਗਿਣਤੀ ਜਾਂ ਮੈਜੋਰਿਟੇਰੀਅਨਸ ਨਹੀਂ ਕਰਨਗੇ, ਫਿਰ ਇਹ ਜਿਹੜੀ ਸੱਟ ਹੈ ਇਹ ਬੜੀ ਗਹਿਰੀ ਥੱਲੇ ਤੱਕ ਸਿੱਖਾਂ ਦੇ ਵਿੱਚ ਜਾ ਰਹੀ ਹੈ। ਤੇ ਦਿਨ ਬ ਦਿਨ ਸਾਡੇ ਉੱਤੇ ਨਵੇਂ ਕਾਨੂੰਨ ਪਾਈ ਜਾਂਦੇ ਹੈ। ਹਿੰਦੂਤਵਾ ਦੀ ਸਰਕਾਰ ਹੈ ਆਰ ਐਸ ਐਸ ਬੀਜੇਪੀ ਦੀ, ਤੇ ਸਾਨੂੰ ਇਹਨਾਂ ਦੀ ਬੋਲੀ ਦੀ ਸਮਝ ਵੀ ਨਹੀਂ ਆਉਂਦੀ ਹੈਗੀ। ਜਿਹੜੇ ਨਵੇਂ ਕਾਨੂੰਨ ਬਣਾਏ ਹੈ, ਨਵੇਂ ਕਾਨੂੰਨਾਂ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਡਿਬੇਟ ਤਾਂ ਹੋਈ ਨਹੀਂ, ਬਗੈਰ ਡਿਬੇਟ ਤੋਂ ਇਹ ਕਾਨੂੰਨ ਮੋਦੀ ਸਰਕਾਰ ਨੇ ਜਾਰੀ ਕਰ ਦਿੱਤੇ ਆ। ਦੂਸਰੀ ਗੱਲ ਹੈ ਕਿ ਠੀਕ ਹੈ, ਬਹੁ ਗਿਣਤੀ ਦੀ ਜ਼ਬਾਨ ਸੰਸਕ੍ਰਿਤ ਹੈ, ਹਿੰਦੀ ਹੈ। ਹੁਣ ਕਈ ਲਫ਼ਜ਼ ਹੈਗੇ ਹੈ ਕਿ ਵਿਕਸਿਤ ਭਾਰਤ, ਹੁਣ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਵਿਕਸਿਤ ਭਾਰਤ ਕੀ ਹੁੰਦਾ। ਸਰਕਾਰ ਤਾਂ ਉਹ ਹੁੰਦੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਤੇ ਸਾਰਿਆਂ ਨੂੰ ਸਮਝਾਵੇ ਕਿ ਅਸੀਂ ਕੀ ਕਰ ਰਹੇ ਹਾਂ। ਹੁਣ ਸਿੱਖ ਮਜ਼ਹਬ ਤਾਂ ਫੈਲਿਆ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਦੇ ਵੇਲੇ ਜਿਹੜਾ ਇਸਲਾਮ ਧਰਮ ਸੀ, ਉਹਨਾਂ ਦੇ ਗ੍ਰੰਥ ਅਰਬਿਕ ਦੇ ਵਿੱਚ ਸੀਗੇ, ਹਿੰਦੂਆਂ ਦੇ ਸੰਸਕ੍ਰਿਤ ਦੇ ਵਿੱਚ ਸੀਗੇ। ਨਾ ਕਿਸੇ ਨੂੰ ਸੰਸਕ੍ਰਿਤ ਸਮਝ ਆਉਂਦੀ ਸੀ, ਨਾ ਅਰਬਿਕ ਸਮਝ ਆਉਂਦੀ ਸੀਗੀ। ਇਸ ਕਰਕੇ ਸਿੱਖ ਧਰਮ ਨੇ ਬੜੀ ਛੇਤੀ ਛੇਤੀ ਜਨਮ ਤੇ ਪਕੜ ਪਾਤੀ। ਹੁਣ ਜੇ ਸਾਡੇ ਏਡੇ ਏਡੇ ਕੱਟੜ ਹਿੰਦੂਤਵਾ ਦੇ ਲੋਕਾਂ ਨੇ ਇਹ ਨਹੀਂ ਸਮਝ ਹੈਗੀ ਕਿ ਜੇ ਥੱਲੇ ਤੱਕ ਤੁਹਾਡੀ ਗੱਲ ਸਮਝ ਹੀ ਨਹੀਂ ਜਾਊਗੀ ਤਾਂ ਤੁਹਾਡਾ ਰਾਜ ਕਿਵੇਂ ਚੱਲੂਗਾ। ਇਹ ਇੱਕ ਵਜ੍ਹਾ ਹੈ ਕਿ ਜਿਹੜਾ ਇਹ ਮੋਦੀ ਸਾਹਿਬ ਕਹਿੰਦੇ ਸੀਗੇ ਕਿ ਚਾਰ ਸੌ ਸੀਟ ਆਊਗੀ, ਤੇ ਉਹਨਾਂ ਦੀ ਤਾਂ ਪਾਰਲੀਮੈਂਟ ਦੇ ਵਿੱਚ ਮੈਜੋਰਿਟੀ ਹੀ ਨਹੀਂ ਆਈ ਹੈ। ਹੁਣ ਬਾਕੀ ਦੀਆਂ ਪਾਰਟੀਆਂ ਬਿਲਕੁਲ ਇਹ ਬਗਾਵਤ ਤੇ ਵੀ ਆ ਰਹੀਆਂ, ਪੁੱਛ ਗਿੱਛ ਵੀ ਕਰ ਰਹੀਆਂ ਕਿ ਜਿਹੜਾ ਮੁਸਲਮਾਨਾਂ ਦਾ ਕਾਨੂੰਨ ਹੈ ਉਹ ਸਪੈਸ਼ਲ ਕਮੇਟੀ ਦੇ ਵਿੱਚ ਭੇਜ ਦਿੱਤਾ ਹੈਗਾ ਕਿ ਇਹਦੀ ਜਾਂਚ ਕਰੋ। ਪਿਛਲੇ ਦਸ ਸਾਲ ਜਦੋਂ ਮੋਦੀ ਸਾਹਿਬ ਦੀ ਮੈਜੋਰਿਟੀ ਆਰਐਸਐਸ ਦੀ ਰਹੀ ਹੈ, ਜਿੰਨੀ ਵੀ ਪਾਰਲੀਮੈਂਟ ਦੇ ਕਾਨੂੰਨ ਹੈ ਉਹਨਾਂ ਦੇ ਉੱਤੇ ਬਹਿਸ ਹੀ ਨਹੀਂ ਹੋਈ, ਜਿਹੜਾ ਕਿ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਲਈ ਬਹੁਤ ਖਤਰਨਾਕ ਚੀਜ਼ ਹੈ ਕਿ ਇੱਕ ਡਿਕਟੇਟਰ ਤਾਨਾਸ਼ਾਹੀ ਵਰਗਣ ਜੋ ਤੁਸੀਂ ਇਹ ਬੋਲਦੇ ਹੋ ਕਾਨੂੰਨ ਬਣ ਜਾਂਦਾ। ਸੋ ਸਾਨੂੰ ਸ਼ੰਕਾ ਹੈਗੀ ਹੈ ਕਿ ਹੁਣ ਜੇ ਆਪੋਜੀਸ਼ਨ ਨੇ ਥੋੜ੍ਹੀ ਜਿਹੀ ਤਾਕਤ ਫੜੀ ਹੈ, ਇਹਦੇ ਨਾਲ ਰਾਹਤ ਮਿਲੂਗੀ। ਪਰ ਦੂਸਰੀ ਚੀਜ਼ ਜਿਹੜੀ ਮੈਂ ਸਮਝਾਉਣਾ ਚਾਹੁੰਦਾ ਹਾਂ ਕਿ ਜਿਹੜੀ ਬਹੁਗਿਣਤ ਹਿੰਦੂਤਵ ਹੈ, ਉਹਦੀ ਜਿਹੜੀ ਪਾਲਿਸੀ ਹੈ ਉਸ ਨੂੰ ਬੀਜੇਪੀ ਵੀ ਸਵੀਕਾਰ ਕਰਦੀ ਹੈ ਤੇ ਕਾਂਗਰਸ ਪਾਰਟੀ ਵੀ ਸਵੀਕਾਰ ਕਰਦੀ ਹੈ।
ਤੁਹਾਨੂੰ ਮੈਂ ਮਿਸਾਲ ਦੇ ਤੌਰ ਤੇ ਦੱਸਦਾ ਕਿ ਜਦੋਂ ਇੰਦਰਾ ਗਾਂਧੀ ਕਾਂਗਰਸ ਨੇ ਬਲੂ ਸਟਾਰ ਕੀਤਾ, ਉਸ ਵੇਲੇ ਆਪੋਜੀਸ਼ਨ ਕਾਂਗਰਸ ਤੇ ਇੰਦਰਾ ਗਾਂਧੀ ਨਾਲ ਚੱਲੀ ਹੈ। ਵਾਜਪਾਈ ਸਾਹਿਬ ਨੇ ਕਹਿਤਾ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ ਤੇ ਅਡਵਾਨੀ ਸਾਹਿਬ ਨੇ ਕਹਿਤਾ ਕਿ ਇਹ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਹੁਣ ਤੁਹਾਨੂੰ ਪਤਾ ਹੈ ਕਿ ਇਹ ਇੱਕ ਨਵੀਂ ਪਾਲਿਸੀ ਮੋਦੀ ਸਾਹਿਬ ਨੇ, ਉਹਨਾਂ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੇ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ, ਬਾਹਰਲੇ ਮੁਲਕਾਂ ਦੇ ਵਿਦੇਸ਼ੀ ਵਜ਼ੀਰ ਜੈ ਸ਼ੰਕਰ ਜੀ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਸਾਹਿਬ ਨੇ ਤੇ ਰਾਅ ਦੇ ਮੁਖੀ ਨੇ, ਸਾਬਕਾ ਰਾਅ ਦਾ ਮੁਖੀ ਗੋਇਲ, ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਲੀਡਰ ਆਜ਼ਾਦੀ ਦੀ ਗੱਲ ਕਰਦੇ ਆ, ਫਰੀਡਮ ਦੀ ਗੱਲ ਕਰਦੇ ਆ ਜਾਂ ਲਿਬਰਟੀ ਦੀ ਗੱਲ ਕਰਦੇ ਆ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ, ਸੋਨੀਆ ਗਾਂਧੀ ਜੀ ਕੋਲੇ ਵੀ ਮੈਂ ਗਿਆ, ਉਹ ਕਹਿੰਦੇ ਠੀਕ ਹੈ, ਉਹ ਮੇਮ ਹੈ ਤੇ ਉਹ ਮੇਰੀ ਗੱਲ ਸਮਝ ਗਈ ਕਿ ਇਹ ਚੀਜ਼ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਨੂੰ ਚਾਹੀਦੀ ਹੈ।